ਮੈਂ ਮੈਨੇਜਰ ਕੋਠਾ ਸਾਹਿਬ ਵੱਲਾ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ।
ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਹੈਗਾ, ਐਸਜੀਪੀਸੀ ਵੱਲੋਂ ਤੇ ਕੁਝ ਸੰਸਥਾਵਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਡੇਂਗੂ ਮੱਛਰ ਨੂੰ ਕੰਟਰੋਲ ਕਰਨ ਵਾਸਤੇ?
ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਿਰ ਜੋ ਵੀ ਉਪਰਾਲੇ ਹੁੰਦੇ ਆ, ਬਹੁਤ ਹੀ ਸ਼ਲਾਘਾਯੋਗ ਹੁੰਦੇ ਆ। ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਡੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ 'ਚ ਆਈ ਆ। ਤੇ ਵੇਖ ਲਓ ਜਿਵੇਂ ਮੀਂਹ ਆਏ ਆ ਤੇ ਮੱਛਰ ਮੱਛਰ ਆਉਣ ਦਾ ਡਰ ਸੀ, ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਆ, ਜਿਹੜਾ ਦੂਜਾ ਤੀਜਾ ਮੱਛਰ ਮਾਰਨ ਵਾਲੀ ਦਵਾਈ ਫੈਲਾਈ ਆ, ਤੇ ਉਹ ਬਹੁਤ ਵਧੀਆ ਸੁੰਦਰ ਉਪਰਾਲਾ ਕੀਤਾ ਜੀ ਉਹਨਾਂ ਨੇ।
ਲੱਗਦਾ ਕਿ ਇੱਦਾਂ ਦੀਆਂ ਸੰਸਥਾਵਾਂ ਕੁਝ ਜਦੋਂ ਅੱਗੇ ਆਉਂਦੀਆਂ ਵਾ ਤੇ ਉਪਰਾਲੇ ਵੱਖਰੇ ਹੁੰਦੇ ਨੇ।
ਹਾਂਜੀ, ਤੇ ਸੰਸਥਾਵਾਂ ਨੂੰ ਵੀ ਇਹ ਉਹਨਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਸਹਿਯੋਗ, ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ, ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ, ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੀਜਾ ਡਸਟਬਿਨ 'ਚ ਨਹੀਂ ਸੁੱਟਦੇ, ਉਹ ਕੂੜਾ ਕਰਕਟ ਬਾਹਰ ਫੈਲਾ ਦਿੰਦੇ ਆ। ਇਹ ਸੱਚਖੰਡ ਸ੍ਰੀ ਹਰਿਮੰਦਰ ਸਿੰਘ ਸਾਹਿਬ ਇੱਕ ਰੂਹਾਨੀਅਤ ਦਾ ਕੇਂਦਰ ਆ, ਤੇ ਇੱਥੇ ਆਣ ਕੇ ਸਾਨੂੰ ਇਹ ਆਪਣੀ ਸੇਵਾ ਕਰਨੀ ਚਾਹੀਦੀ ਆ।
ਹੂੰ
ਜਿਹੜਾ ਕੋਈ ਕੂੜਾ ਕਰਕਟ ਹੈ, ਜੇ ਕੋਈ ਸੁੱਟਦਾ ਵੀ ਆ ਤਾਂ ਉਹਨੂੰ ਵੀ ਸਮਝਾਉਣਾ ਚਾਹੀਦਾ। ਚੰਗ
ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੂੰ ਅਪੀਲ ਕਰਦਾ ਮੈਂ, ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ, ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ, ਪਰ ਉਹ ਵੀ ਉਹ ਬੇ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡਸਟਬਿਨ ਸੁੱਟ ਡਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ।
ਇਹ ਲੱਗਦਾ ਕਿ ਬਰਸਾਤੀ ਮੌਸਮ ਹੈਗਾ, ਬਹੁਤ ਜ਼ਰੂਰੀ ਸਪਰੇਅ ਹੈਗੀ ਸੀ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਮੈਂ ਤੁਹਾਨੂੰ ਦੱਸਣ ਡਿਆ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾ ਨੇ ਜੀ।
ਚੱਲਣ ਪਤਾ ਲੱਗਣ ਦਿਆ, ਬਾਕੀ ਠੀਕ
ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ, ਜਿੱਦਾਂ
ਜੀ ਬਾਬਾ ਜੀ,
ਹੈਗਾ।
ਬੱਚੇ ਕੁਲਫੀਆਂ ਖਾ ਕੇ ਦੂਜਾ ਤੀਜਾ ਡਸਟਬਿਨ 'ਚ ਨਹੀਂ ਸੁੱਟਦੇ, ਉਹ ਕੂੜਾ ਕਰਕਟ ਬਾਹਰ ਫੈਲਾ
ਆਪਣਾ ਨਾਮ ਦੱਸ ਕੇ ਖਾਸ ਤੌਰ ਤੇ ਦੇਖਿਆ ਜਾਵੇ ਸੇਵਾ ਬੜੀ ਖੂਬਸੂਰਤ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ
ਹਾਂਜੀ,
ਦਿੰਦੇ ਆ।
ਕੀ ਕਹਿਣਾ ਚਾਹੋਗੇ?
ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਰੂਹਾਨੀਅਤ ਦਾ ਕੇਂਦਰ ਆ, ਤੇ ਇੱਥੇ ਆਣ ਕੇ ਸਾਨੂੰ ਆਪਣੀ ਸੇਵਾ ਕਰਨੀ ਚਾਹੀਦੀ ਆ।
ਮੇਰਾ ਨਾਮ ਕੁਲਵੰਤ ਸਿੰਘ ਜੀ ਤੇ ਇਹ ਦਰਬਾਰ ਸਾਹਿਬ ਦੇ ਚੌਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ, ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ।
ਜਿਹੜਾ ਕੋਈ ਕੂੜਾ ਕਰਕਟ ਹੈ, ਜੇ ਕੋਈ ਸੁੱਟਦਾ ਵੀ ਆ ਤਾਂ ਉਹਨੂੰ ਵੀ ਸਮਝਾਉਣਾ ਚਾਹੀਦਾ।
ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਹੁਣ, ਤੇ ਅੱਗੇ ਡੇਂਗੂ ਵੀ ਆਉਣਾ, ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਆ, ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ।
ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੂੰ ਅਪੀਲ ਕਰਦਾ ਮੈਂ, ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ, ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ, ਪਰ ਉਹ ਵੀ ਉਹ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡਸਟਬਿਨ ਡਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ।
ਇਸ ਦੇ ਵਿੱਚ ਖਰਚਾ ਵੀ ਆਉਂਦਾ, ਕਿੰਨੇ ਸੇਵਾਦਾਰ ਜੁੜੇ ਨੇ ਇਸ ਸੇਵਾ ਦੇ ਵਿੱਚ?
ਬਹੁਤ ਚੰਗੀ ਗੱਲ ਹੈ ਜੀ, ਬਹੁਤ ਮੈਂ ਤੁਹਾਨੂੰ ਦੱਸਣ ਡਿਆ ਕਿ ਬਹੁਤ ਚੰਗੀ ਸਬੂਤ ਦਿੱਤਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ
ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਹੀ ਕੀਤੀ ਆ। ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ।
ਸਰਦਾਰ ਪ੍ਰਤਾਪ ਸਿੰਘ ਜੀ।
ਤੇ ਤਕਰੀਬਨ ਅਸੀਂ ਵੈਸੇ ਖਰਚਾ ਮਿਥਿਆ ਸੀ ਇਹਦਾ ਵੀ ਪੱਚੀ ਸੌ ਤੋਂ ਤਿੰਨ ਕੁ ਹਜ਼ਾਰ, ਤੇ ਮੈਨੂੰ ਲੱਗਦਾ ਵੀ ਵੀਹ ਪੱਚੀ ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ। ਨਾਲ ਪੰਦਰਾਂ ਸੌ ਦੀ ਸ਼ੀਸ਼ੀ ਦਵਾਈ ਵੀ ਆਉਂਦੀ ਆ, ਉਹ ਚਲੋ ਦੋ ਤਿੰਨ ਟਾਈਮ ਨਾਲ ਕੱਢ ਦਿਆ ਕਰੇਗੀ। ਪੈਟਰੋਲ ਲੱਗਦਾ, ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਨਹੀਂ ਇਹ ਆ ਜਾਂਦੇ ਜੀ ਨਾਲ।
ਜੀ, ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲੱਖਾਂ ਦੀ ਤਾਦਾਦ ਵਿੱਚ ਰੋਜ਼ ਸ਼ਰਧਾਲੂ ਆਉਂਦੇ ਨੇ, ਮਗਰ ਦੁਕਾਨਦਾਰਾਂ ਤੋਂ ਜਦੋਂ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਤਰ੍ਹਾਂ ਰਾਹਾਂ 'ਤੇ ਸੁੱਟ ਦਿੰਦੇ ਨੇ, ਉਸ ਨਾਲ ਗੰਦਗੀ ਫੈਲਦੀ ਹੈ, ਡੇਂਗੂ ਆਉਂਦਾ, ਮੱਛਰ ਆਉਂਦਾ। ਉਹਨਾਂ ਨੂੰ ਅਪੀਲ ਕੀ ਕਰਨਾ?
ਹਾਂਜੀ, ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ, ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸ਼ਰਧਾਲੂ ਤੇ ਉਹ ਥੋੜ੍ਹੀ ਜਿਹੀ ਸੋਚ ਨੂੰ ਆਪਣੀ ਨੂੰ ਉੱਚਾ ਰੱਖਣ ਵੀ ਅਸੀਂ ਸੱਚਖੰਡ ਅੰਮ੍ਰਿਤਸਰ ਇਹ ਸਿਫਤੀ ਦਾ ਘਰ ਆ, ਉੱਥੇ ਜਾ ਕੇ ਗੰਦਗੀ ਨਹੀਂ ਪਾਉਣੀ। ਹੁਣ ਇੱਥੇ ਇੱਕ ਇੱਕ ਲਿਫਾਫਾ ਵੀ ਕਿੰਨੇ ਲੱਖਾਂ ਨਾਲ ਆਉਂਦੇ ਆ ਤੇ ਲੈ ਕੇ ਸੁੱਟਣ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ। ਆਹ ਦੇਖੋ ਹੁਣ ਕਿੰਨੇ ਲਿਫਾਫੇ ਸੰਗਤਾਂ ਨੇ ਸੁੱਟੇ ਆ। ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਛ।
ਇਹ ਸੇਵਾ ਕਿੰਨੀ ਦੇਰ ਲਈ ਨਿਭਾਈ ਜਾਵੇਗੀ? ਕਿਉਂਕਿ ਕਿਹੜੇ ਕਿਹੜੇ ਰਾਹਾਂ 'ਚ ਜੇ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਰਾਹਾਂ 'ਚ ਨਿਭਾਈ ਜਾਵੇਗੀ?
ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਦੇਰ ਤੇ ਮੱਛਰ ਰਹਿੰਦਾ ਹੀ ਆ ਜੀ, ਤੇ ਉਨੀ ਦੇਰ ਆਪਾਂ ਇਹ ਸੇਵਾ ਕਰਾਂਗੇ ਜੀ। ਇਹਦਾ ਜਿੰਨਾ ਇਲਾਕਾ ਵਾ, ਇਹ ਹਫ਼ਤੇ 'ਚ ਦੋ ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਪੈਣਾ। ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ, ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ, ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ। ਤੇ ਮੈਂ ਸੰਗਤਾਂ ਨਾਲ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ ਤਿੰਨ ਹਜ਼ਾਰ ਤੋਂ ਪੈਂਤੀ ਸੌ ਤੱਕ ਹੈਗਾ। ਸਿੱਧੀ ਆਣ ਕੇ ਸੇਵਾ, ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਿਨ ਆਣ ਕੇ ਆਪ ਆਪ ਵੀ ਸੇਵਾ ਕਰ ਸਕਦੇ ਨੇ।